ਦੇਖੋ ਜਾਨਵਰ ਕਿਸ ਤਰ੍ਹਾਂ ਗਰਮੀ ਜਿਆਦਾ ਗਰਮੀ ਹੋਣ ਦੇ ਕਾਰਨ ਟੈਂਪਰ ਟੈਂਪਰੇਚਰ ਬਹੁਤ ਜ਼ਿਆਦਾ ਚੜਾਣਾ ਹੈ ਇਹਨਾਂ ਪਾਣੀ ਕੇ ਮਗੇ ਹੈ ਕਿਰਤਾ ਕਰਕੇ ਆਪਣੀ ਸਤੋਂ ਤੇ ਉਪਰ ਔਰ کہیں ਵੀ ਪਾਣੀ ਕੀ ਵਸਤਾ ਕਰਕੇ ਛੋਟੇ ਛੋਟੇ ਕਟੋਰੇ ਮੇ ਰੱਖੋ ਚੜੀ 46 ਚਿੜੀ ਆਏ বিনা ਪਾਣੀ ਕੇ ਰੋਡ ਦੇ ਉਪਰ ਗਰ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ